ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜੇਕਰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ ਵੀਰੇ। ਅੱਜ ਆਪਾਂ ਗੱਲ ਕਰਦੇ ਆਂਗੇ ਚੌਲਾਂ ਬਾਰੇ ਬਾਈ। ਸਰਕਾਰਾਂ ਟਾਈਮ ਦਿੰਦੇ ਹੁੰਦੇ ਸੀ 20 ਤਰੀਕ ਦਾ ਬਾਈ, ਐਤਕੀ ਟਾਈਮ ਇਹਨਾਂ ਨੇ 15 ਤਰੀਕ ਨੂੰ ਲਾਈਟ ਛੱਡਤੀ ਬਾਈ। 15 ਤਰੀਕ ਨੂੰ ਲਾਈਟ ਛੱਡਣ ਨਾਲ ਸਰਕਾਰ ਦੇ ਲੋਕਾਂ ਨੇ ਜੀਰੀ ਲਾ ਵੀ ਦਿੱਤੀ ਬਾਈ, ਤਕਰੀਬਨ ਚੌਥਾ ਹਿੱਸਾ ਪਿੰਡਾਂ ਦੇ ਲੱਗ ਗਈ। ਹੁਣ ਇਹ 'ਚ ਲੋਕ ਕਹਿੰਦੇ ਜ਼ਿਮੀਂਦਾਰਾਂ ਦਾ ਕਸੂਰ ਆ, ਕੋਈ ਕਹਿੰਦਾ ਸਰਕਾਰ ਦਾ ਕਸੂਰ ਆ ਵੀ ਇਹਨਾਂ ਨੇ ਲਾਈਟ ਕਿਉਂ ਪਹਿਲਾਂ ਦਿੱਤੀ, ਜਦੋਂ ਵੀ ਸਰਕਾਰ ਕੋਲ ਲੇਟ ਲਾਉਣ ਵਾਲੇ ਹੈਗੇ ਨੇ ਤੇ ਉਹਨਾਂ ਦੀ ਖਰੀਦ ਪੱਕੀ ਕਰ ਦੇਣ ਵੀ ਜ਼ਿਮੀਂਦਾਰ ਨੂੰ ਕੋਈ ਬਖੇੜਾ ਨਾ ਖੜ੍ਹਾ ਹੋਵੇ। ਵਿੱਚ ਕਹਿੰਦੇ ਨੇਗੇ ਵੀ ਜਿਹੜੀ ਇਹ 26 ਲਾਵਾਂਗੇ ਜਾਂ ਦੂਜੀ ਜੀਰੀ ਲਾਵਾਂਗੇ, ਉਦੋਂ ਨੂੰ ਕਹਿੰਦੇ ਖਰੀਦ ਬੰਦ ਹੋ ਜਾਂਦੀ ਆ। ਪਰ ਬਾਈ ਇਹ ਸਰਕਾਰ ਦੀ ਵੀ ਬਹੁਤ ਵੱਡੀ ਗਲਤੀ ਹੈ ਜਿਹੜੀ ਲਾਈਟ ਉਹਨਾਂ ਨੇ ਜਲਦੀ ਛੱਡਤੀ। ਜਦੋਂ 126 ਜੀਰੀ ਲੱਗਣੀ ਸੀਗੀ, ਵਧੀਆ ਰਿਜ਼ਲਟ ਆ ਉਹਦਾ, ਕਿਉਂ ਲਾਈਟ ਪਹਿਲਾਂ ਦਿੱਤੀ? ਇਹ ਅੱਜ ਸਾਰਿਆਂ ਨਾਲੋਂ ਵੱਡਾ ਵਿਵਾਦ ਬਣਿਆ ਹੋਇਆ ਬਾਈ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪਾਣੀ ਦੀ ਕਿੱਲਤ ਆ, ਕੋਈ ਮੀਂਹ ਨਹੀਂ, ਲੋਕ ਸਾਰੇ ਨਿੰਦ ਰਹੇ ਨੇ ਵੀ ਜੀਰੀ ਮੱਚੂਗੀ, ਸਰਕਾਰ ਨੇ ਲਾਈਟ ਜਲਦੀ ਦੇਤੀ ਤਾਂ ਲੋਕ ਲਾਉਣ ਲੱਗ ਗਏ। ਹਜੇ ਮੀਂਹ ਵੀ ਆਉਣਾ, ਹਨੇਰੀ ਵੀ ਆਉਣੀ, ਬਈ ਲਾਈਟ ਖਰਾਬ ਵੀ ਹੋ ਸਕਦੀ ਹੈ, ਜ਼ਿਮੀਂਦਾਰ ਦਾ ਕਿੱਡਾ ਵੱਡਾ ਨੁਕਸਾਨ। ਪਰ ਲੋਕ ਲਾਲਚ ਤੱਕਦੇ ਵੀ ਸ਼ਾਇਦ ਅਸੀਂ ਲਾ ਦਈਏ ਜੀਰੀ ਬਈ, ਜਿਹੜੇ ਪੁਰਾਣੇ ਬੀ ਨੇ ਸ਼ਾਇਦ ਵੱਧ ਨਿਕਲਣੇ, ਸੱਟਾ ਹੁੰਦਾ। ਸਰਕਾਰ ਨੂੰ ਚਾਹੀਦਾ ਵੀ ਆਪਦੇ ਵਾਅਦਿਆਂ ਤੇ ਪੱਕੀ ਰਹੇ। ਇਹਨਾਂ ਨੇ ਲਾਈਟ ਬਾਈ 20 ਦੀ ਭਾਵੇਂ 22 ਨੂੰ ਦਿੰਦੇ, ਤਾਂ ਵੀ ਜੀਰੀ ਬਹੁਤ ਵਧੀਆ ਹੋਣੀ ਸੀ, ਵਧੀਆ ਰਿਜ਼ਲਟ ਆਉਣਾ ਸੀ ਤੇ ਵਧੀਆ ਪਾਣੀ ਦੀ ਬਚਤ ਹੋਣੀ ਸੀ। ਇੱਕ ਸਰਕਾਰ ਨੇ ਬਹੁਤ ਵਧੀਆ ਕੰਮ ਕਰਿਆ ਵੀ ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ ਬਹੁਤ ਦੇਤਾ, ਉਹਦੇ ਨਾਲ ਵੀ ਜੀਰੀ ਬਹੁਤ ਜਲਦੀ ਲੱਗ ਜਾਣੀ ਸੀ। ਇਹ ਲੋਕਾਂ ਦੇ ਮਨਾਂ ਦੇ ਵਿੱਚ ਐਤਕੀ ਬਹੁਤ ਸਰਕਾਰ ਦੇ ਵਿਰੁੱਧ ਨੇ ਲੋਕ ਅੱਧੇ ਤੋਂ ਵੱਧ ਵੀ ਲਾਈਟ ਉਹਨਾਂ ਨੇ ਜਲਦੀ ਕਿਉਂ ਦਿੱਤੀ। ਕਿਉਂ ਲੋਕ ਬਹੁਤ ਵਾਤਾਵਰਨ ਪ੍ਰੇਮੀ ਨੇਗੇ, ਉਹ ਵੀ ਕਹਿੰਦੇ ਨੇਗੇ ਵੀ ਸਰਕਾਰ ਨੂੰ ਲਾਈਟ ਇੰਨੀ ਜਲਦੀ ਦੇਣੀ ਨਹੀਂ ਚਾਹੀਦੀ ਸੀਗੀ, ਵੀ ਇੰਨੀ ਜਲਦੀ ਕਿਉਂ ਦੇਤੀ। ਹੁਣ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ। ਕਹਿੰਦਾ ਇੱਕ ਜ਼ਿਮੀਂਦਾਰ ਦੇ ਮੁੰਡਾ ਸੀਗਾ ਤੇ ਉਹਦਾ ਇੱਕ ਮਿੱਤਰ ਸੀ, ਉਹਦੇ ਮਿੱਤਰ ਦੇ ਮੁੰਡੇ ਦੀ ਡੈਥ ਹੋ ਗਈ। ਕਹਿੰਦਾ ਆਪਾਂ ਜ਼ਿਮੀਂਦਾਰ ਦੇ ਮੁੰਡੇ ਨੂੰ, ਕਹਿੰਦਾ ਆਪਾਂ ਚੱਲ ਬਹਿਣਾ ਉੱਠਣਾ ਸਿਖਾਈਏ ਆਪਦੇ ਮੁੰਡੇ ਨੂੰ, ਤੇ ਕਹਿੰਦਾ ਉਹਨਾਂ ਦੇ ਅਫਸੋਸ ਕਰਕੇ ਆ ਪੁੱਤ, ਉਹਨਾਂ ਦੇ ਪੁੱਤ ਉਹਦੀ ਡੈਥ ਹੋ ਗਈ। ਉਹ ਚਲਿਆ ਗਿਆ ਤੇ ਉਹਨੂੰ ਜ਼ਿਮੀਂਦਾਰ ਨੇ ਇਹ ਸਮਝਾਇਆ ਸੀਗਾ ਵੀ ਜਿਵੇਂ ਉਹ ਪੁੱਛਦਾ ਵੀ ਡੈਡੀ ਕੀ ਗੱਲਬਾਤ ਕਰਨੀ, ਕਹਿੰਦਾ ਜਿਵੇਂ ਲੋਕ ਕਰਨਗੇ ਗੱਲਾਂ ਬਾਤਾਂ ਉਵੇਂ ਕਰੀ ਜਾਈਂ। ਉਹਨੂੰ ਰਾਹ 'ਚ ਦੋ ਜ਼ਿਮੀਂਦਾਰ ਮਿਲ ਪਏ ਜਾਂਦੇ ਹੋਏ।
ਉਹ ਕਹਿੰਦੇ ਯਾਰ ਇਹ ਤਾਂ ਬਹੁਤ ਵੱਡਾ ਚੋਰ ਸੀ, ਵੀ ਸਾਰਾ ਪਿੰਡ ਤੰਗ ਕਰਿਆ ਹੋਇਆ ਸੀ ਇਹਨੇ, ਤੇ ਬਈ ਤੰਗ ਪਰੇਸ਼ਾਨ ਕਰ, ਇੱਜ਼ਤ ਪੱਖੋਂ ਵੀ ਜ਼ੀਰੋ ਹੀ ਸੀਗਾ, ਵਿਹਾਰ ਪੱਖੋਂ ਵੀ ਜ਼ੀਰੋ ਹੀ ਸੀ, ਇਹਦੇ ਮਾਂ ਪਿਓ ਵੀ ਤੰਗ ਸੀਗੇ ਬਹੁਤ, ਵੀ ਚੰਗਾ ਹੀ ਹੋਇਆ ਜਿਹੜਾ ਕੁਛ ਹੋਇਆ। ਤੇ ਉਵੇਂ ਜਿਵੇਂ ਅਫਸੋਸ ਕਰਨ ਵੇਲੇ ਜਾਣ ਵੇਲੇ ਜਾ ਕੇ ਕਹਿਤਾ ਵੀ ਭਾਈ ਤੁਹਾਡਾ ਮੁੰਡਾ ਮਰ ਗਿਆ, ਵਧੀਆ, ਸੋਨੂੰ ਵੀ ਤੰਗ ਪਰੇਸ਼ਾਨ ਕਰਦਾ ਸੀ, ਪਿੰਡ ਵਾਲਿਆਂ ਨੂੰ ਵੀ, ਵੀ ਨਾ ਇਹਦਾ ਵਿਹਾਰ ਵਧੀਆ ਸੀ, ਨਾ ਇੱਜ਼ਤ ਪੱਖੋਂ ਵਧੀਆ ਸੀ ਇਹ, ਵੀ ਇਹ ਮਰਿਆ ਹੀ ਚੰਗਾ ਸੀ। ਤੇ ਉਵੇਂ ਜਿਵੇਂ ਆ ਕੇ ਜਦੋਂ ਉਹਨੇ ਇਹ ਗੱਲ ਕਹੀ, ਉਹਨੇ ਉਹਦੇ ਪਿਓ, ਦੂਜੇ ਪਿਓ ਨੇ ਵੀ ਮੇਰਾ ਮੁੰਡਾ ਮਰ ਗਿਆ, ਬੋਲਦਾ ਕਿਵੇਂ ਆ, ਗੁੱਸੇ ਹੋ ਗਿਆ। ਗੁੱਸੇ ਹੋ ਗਿਆ ਤਾਂ ਉਹਦੇ ਪਿਓ ਨੂੰ ਲਾਂਭਾ ਦੇਣ ਆ ਗਿਆ ਵੀ ਯਾਰ ਤੇਰਾ ਮੁੰਡਾ ਮੈਨੂੰ ਨਿੰਦ ਕੇ ਗਿਆ, ਵੀ ਮੇਰੇ ਮੁੰਡੇ ਨੂੰ, ਵੀ ਉਹਦੀ ਮਾੜੀ ਗੱਲ ਆ। ਤੇ ਉਹ ਵੀ ਗਾਹਾਂ ਲਾ ਉਹਦਾ ਪਿਓ ਬੋਲਦਾ, ਕਹਿੰਦਾ ਕੋਈ ਗੱਲ ਨਹੀਂ ਯਾਰ, ਉਹ ਤਾਂ ਕਮਲਾ ਹੈਗਾ, ਜਦੋਂ ਤੇਰਾ ਅਗਲਾ ਮੁੰਡਾ ਮਰਿਆ ਤਾਂ ਅਫਸੋਸ ਮੈਂ ਕਰਨ ਆਊਂਗਾ, ਵੀ ਇਹੋ ਜਿਹੀ ਗੱਲਬਾਤ ਆ। ਇਹਦੇ ਵਿੱਚ ਸਿੱਖਿਆ ਇਹ ਸੀ ਵੀਰੇ, ਜੇਕਰ ਕੋਈ ਬੰਦਾ ਕਿਸੇ ਨੂੰ ਮਾੜਾ ਕਹਿੰਦਾ ਤਾਂ ਗੱਲ ਸਹੀ ਆ। ਸਰਕਾਰ ਨੂੰ ਆਪਦੇ ਵਾਅਦੇ ਤੇ ਪੱਕਾ ਰਹਿਣਾ ਚਾਹੀਦਾ ਸੀ। ਇਹ ਸਰਕਾਰ ਆਈ ਸੀਗੀ, ਇਹ ਕਹਿੰਦੇ ਅਸੀਂ ਪਾਣੀ ਬਚਾਵਾਂਗੇ। ਹਜੇ ਤੱਕ ਜ਼ਿਮੀਂਦਾਰਾਂ ਨੂੰ ਜੀਰੀ ਲਾਉਣ ਲਈ ਪਾਣੀ ਲਾਈਟ ਦੇਣੀ ਨਹੀਂ ਚਾਹੀਦੀ ਸੀ ਇਹਨਾਂ ਨੂੰ, ਜਿਹੜੀ ਕਿ ਇਹਨਾਂ ਨੇ ਦਿੱਤੀ ਆ। ਇਹਦੇ ਲੋਕ ਤੰਗ ਨੇ ਵੀ ਇਹ ਚੀਜ਼ ਗਲਤ ਕਰੀ ਸਰਕਾਰ ਨੇ। ਪਰ ਜਿਹੜਾ ਕੋਈ ਨਿੰਦਦਾ ਬਈ ਉਹਨੂੰ ਗਾਲਾਂ ਕੱਢਦੇ ਆ ਕਿ ਕੋਈ ਵੀ ਮਰਜ਼ੀ ਆਪਦੇ ਸਰਕਾਰ ਨੂੰ ਨਿੰਦਣਾ ਨਹੀਂ ਚਾਹੁੰਦਾ। ਜੇ ਕੋਈ ਅਕਾਲੀ, ਉਹ ਅਕਾਲੀਆਂ ਨੂੰ ਨਿੰਦਣਾ ਨਹੀਂ ਚਾਹੁੰਦਾ, ਕਾਂਗਰਸੀ ਆ, ਉਹ ਕਾਂਗਰਸੀਆਂ ਨੂੰ, ਆਪ ਵਾਲੇ ਆਪ ਵਾਲਿਆਂ ਨੂੰ ਨਿੰਦਣਾ ਨਹੀਂ ਚਾਹੁੰਦੇ। ਸਹੀ ਗੱਲ ਤੇ ਕੋਈ ਨਹੀਂ, ਜਿਵੇਂ ਤੁਹਾਨੂੰ ਕਹਾਵਤ ਸੁਣਾਈ ਹੈ ਵੀ ਸਹੀ ਤਾਂ ਸਹੀ ਆ। ਇਹ ਚੀਜ਼ਾਂ ਵੀਰੇ ਧਿਆਨ 'ਚ ਰੱਖੋ। ਅਸੀਂ ਵੀ ਜ਼ਿਮੀਂਦਾਰਾਂ ਨੂੰ, ਭਾਈਆਂ ਨੂੰ ਕਹਿੰਦੇ ਆ ਵੀ ਲਾਈਟ ਖਰਾਬ ਹੋ ਸਕਦੀ ਹਜੇ, ਮੀਂਹ ਹਨੇਰੀ ਝੱਖੜ ਆਉਣੇ ਆ। ਉਹ ਕਹਿੰਦੇ ਕੋਈ ਗੱਲ ਨਹੀਂ ਬਈ, ਜਿਨ੍ਹਾਂ ਦੇ 100 ਚੋਂ 10 ਘਰ ਇਹੋ ਜਿਹੇ ਹੁੰਦੇ ਹੀ ਨੇ ਬਈ, ਜਿਹੜੇ ਤੇਜ਼ੀ ਨਾਲ ਲਾਉਣ ਵਾਲੇ ਹੁੰਦੇ ਨੇ, ਉਹ ਦੂਜਿਆਂ ਦੀ ਵੀ ਪੱਟੀ ਮੇਸ ਕਰਦੇ ਆਗੇ, ਲੇਬਰ ਸਸਤੀ ਮਹਿੰਗੀ ਕਰਦੇ ਆ ਬਈ ਉਹ। ਇਹ ਚੀਜ਼ਾਂ।
ਜਦੋਂ ਬਾਈ ਆਪਾਂ ਇਹ ਵੀਡੀਓ ਬਣਾਉਂਦੇ ਸੀ, ਉਦੋਂ ਇੱਕ ਦੋ ਜਾਣੇ ਸੁਣਨ ਵਾਲੇ ਸੀ ਜ਼ਿਮੀਂਦਾਰ, ਕਹਿੰਦੇ ਯਾਰ ਗੱਲ ਤਾਂ ਤੇਰੀ ਸਹੀ ਆ, ਪਰ ਕੋਈ ਵੀ ਬੰਦਾ ਮੰਨਦਾ ਨਹੀਂ। ਕਹਿੰਦੇ ਜਿਵੇਂ ਹੁਣ 25% ਤਾਂ ਘੱਟੋ ਘੱਟ ਸੱਬੀ ਜੀਰੀ ਲੱਗਣੀ ਹੀ ਲੱਗਣੀ ਆ। ਇਹਦੇ 'ਚ ਕਾਰਨ ਇਹ ਸੀਗਾ ਵੀ 20% ਤਾਂ ਵੀਰੇ ਲੋਕਾਂ ਦੀ ਵਾਹਣਾਂ 'ਚ ਮੱਕੀ ਲਾਈ ਹੋਈ ਆ, 10% ਘੱਟ ਤੋਂ ਘੱਟ ਆਲੂ ਵਾਲੇ ਵਾਹਣ ਨੇ, ਉਹ ਵੀ ਸੱਠੀ ਜੀਰੀ ਲਾਉਂਦੇ ਆ ਅਗੇਤੀ ਜਾਂ ਮੰਨ ਲਾ ਦੂਜੀ। ਵੀ ਇਹ ਲਾਈਟ ਥੋੜ੍ਹੀ ਜਿਹੀ ਜਲਦੀ ਦੇ ਦਿੱਤੀ, ਖਾਸ ਕਰਕੇ ਸੰਗਰੂਰ ਜ਼ਿਲ੍ਹੇ, ਸੰਗਰੂਰ ਜ਼ਿਲ੍ਹਾ ਜਿਹੜਾ ਵੀ ਇਹ 'ਚ ਪਾਣੀ ਸਾਰਿਆਂ ਨਾਲੋਂ ਜ਼ਿਆਦਾ ਥੱਲੇ ਜਾ ਰਿਹਾ ਹੈਗਾ। ਇਹਦੇ 'ਚ ਜੇ 5-10 ਦਿਨ ਲਾਈਟ ਲੇਟ ਵੀ ਦਿੰਦੇ, ਕੋਈ ਦੁੱਖ ਨਹੀਂ ਸੀ। ਵੀ ਇਹ ਸਰਕਾਰ ਨੇ ਬਹੁਤ ਜਲਦੀ 20 ਤਰੀਕ ਦਾ ਤਾਂ ਐਤਕੀ ਇਹ ਸਰਕਾਰ ਨੇ ਵੀ ਵਾਅਦਾ ਕਰਿਆ ਸੀ, ਲੋਕਾਂ ਬਹੁਤ ਬਈ ਸੱਬੀ ਜੀਰੀ ਬੀਜਣੀ ਸੀ। ਇਹ ਵੋਟਾਂ ਦੇ ਲਾਲਚ 'ਚ, ਕੁਰਸੀ ਦੇ ਲਾਲਚ 'ਚ ਇਹਨਾਂ ਨੇ ਫੇਰ ਬਿਆਨ ਦਿੱਤਾ ਸੀ ਵੀ ਅਸੀਂ 15 ਤਰੀਕ ਨੂੰ ਜਾਂ 20 ਤਰੀਕ ਨੂੰ ਲਾਈਟ ਦੇ ਦਾਂਗੇ। ਇਹਦੇ ਨਾਲ ਫੇਰ ਲੋਕਾਂ ਨੇ ਗੇਤੇ ਵੀ ਲਾਤੇ।
ਵੀ ਸਰਕਾਰ ਨੂੰ ਚਾਹੀਦਾ ਸੀ ਵੀ ਐਤਕੀ ਲੋਕਾਂ ਨੂੰ ਇੱਕ ਸਾਲ ਮੌਕਾ ਦੇਣਾ ਚਾਹੀਦਾ ਵੀ ਛੱਬੀ ਜੀਰੀ ਲਾਉਂਦੇ, ਇਹਨਾਂ ਨੂੰ 25 ਤੋਂ 30 ਤਰੀਕ ਦੀ ਡੇਟ ਦਿੰਦੇ ਵੀ ਲਾਈਟ ਅਸੀਂ ਦੇਵਾਂਗੇ। ਵੀ ਲਾਈਟ ਤਾਂ ਨਹੀਂ ਕਮੀ ਆ ਰਹੀ, ਪਰ ਐਂ ਵੀ ਪਾਣੀ ਤਾਂ ਥੱਲੇ ਜਾ ਰਿਹਾ ਹੈਗਾ, ਫਜ਼ੂਲ ਪਾਣੀ ਜਾ ਰਿਹਾ ਹੈਗਾ। ਪੈਦਾਵਾਰ ਉਦੋਂ ਵਧੀਆ ਹੀ ਹੋਣੀ ਸੀ, ਮਾੜੀ ਨਹੀਂ ਹੋਣੀ ਸੀਗੀ। ਵੀ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਸੀ। ਵੀ ਇਹ ਵਿਚਾਰ ਹਰੇਕ ਜ਼ਿਮੀਂਦਾਰ ਕਰਦਾ ਹੈਗਾ। ਇਹ ਸਰਕਾਰ ਨੂੰ ਨਹੀਂ ਮਤਲਬ ਮਾੜਾ ਕਹਿੰਦੇ ਅਸੀਂ, ਮਤਲਬ ਵੀ ਜੋ ਵੀ ਬੰਦੇ ਅਹੁਦੇਦਾਰ ਹੁੰਦੇ ਨੇ ਉਹ ਆ ਵੀ ਇਹ ਲੋਕ ਕਹਿੰਦੇ ਵੀ ਇੱਕ ਬੰਦਾ ਤਾਂ ਬਈ ਕੋਈ ਵੀ ਕੰਮ ਨਹੀਂ ਕਰ ਸਕਦਾ। ਜਿਹੜੀ ਸਰਕਾਰ ਆ ਗਈ, ਉਹ ਸਰਕਾਰ ਕੰਮ ਕਰ ਦਿੰਦੀ ਹੈਗੀ। ਮਤਲਬ ਜੇ ਆਪਾਂ ਧੱਕੇ ਨਾਲ ਵੀ ਕਰਾਉਣਾ ਚਾਹੀਏ ਵੀ ਹੋ ਜਾਂਦਾ ਸਹੀ ਕੰਮ। ਜੇ ਇੱਕ ਬੰਦਾ ਚਾਹੇ ਵੀ ਉਹ ਕੋਈ ਕੰਮ ਕਰ ਦੂ, ਨਹੀਂ ਕਰ ਸਕਦਾ। ਹੁਣ ਇਹ ਜੀਰੀ ਦਾ ਹੀ ਇਹ ਗੱਲ ਆ ਵੀ ਜਦੋਂ ਲਵੇ ਵਾਲੇ ਜੀਰੀ ਲਾਈ ਜਾਂਦੇ ਆ, ਗਵਾਂਢੀ ਵੀ ਕਹਿੰਦਾ ਚੱਲ ਯਾਰ ਆਪਣੀ ਵੀ ਪਨੀਰੀ ਤਿਆਰ ਆ, ਆਪਾਂ ਵੀ ਲਾ ਦਈਏ। ਕਹਿੰਦਾ ਉਹ ਸੋਚਦਾ ਹੈਗਾ ਵੀ ਮੇਰੇ ਇਕੱਲੇ ਦੇ ਪਾਣੀ ਨਾ ਕੱਢਣ ਨਾਲ ਕਿਹੜਾ ਬਚਣ ਲੱਗਿਆ, ਜਦੋਂ ਦੋ ਚਾਰ ਘਰ ਨਾਲ ਵਾਲੇ ਕੱਢੀ ਜਾਂਦੇ ਆ। ਇਹਦੀ ਰੀਸੋ ਰੀਸ ਹੀ ਜੀਰੀ ਲੱਗ ਜਾਂਦੀ ਹੈ ਕਿ ਜੇ ਸਰਕਾਰ ਨੇ ਲਾਈਟ ਲੇਟ ਦਿੱਤੀ ਹੁੰਦੀ ਤਾਂ ਸਬਰ ਰਹਿੰਦਾ ਬਈ 2-4 ਦਿਨ ਵੱਧ ਲੰਘਦੇ, ਵੀ ਘੱਟ ਪਾਣੀ ਯੂਜ਼ ਹੋਣਾ। ਬਾਕੀ ਧਰਤੀ ਬਹੁਤ ਗਰਮ ਆ, ਪੈਦਾਵਾਰ ਬਈ ਜਿਵੇਂ ਹੁਣ ਆਪਾਂ ਜੀਰੀ ਲਾਤੀ, ਇਹ ਵੀ ਸਹੀ ਢੰਗ ਨਾਲ ਚੱਲਦੀ ਨਹੀਂ ਹੈਗੀ। ਇਹਦੇ 'ਚ ਲੋਕ ਦਵਾਈਆਂ ਹੋਰ ਪਾਈ ਜਾਂਦੇ ਹੈਗੇ। ਵੀ ਇਹ ਸਰਕਾਰ ਚਾਹੇ ਤਾਂ ਕਰ ਸਕਦੀ ਆ, ਕੁਰਸੀ ਦੇ ਪਿੱਛੇ ਲਾਲਚ ਜੇ ਨਾ ਕਰਦੇ।